ਡਰੈਗਨ ਫਰੂਟ ਆ, ਸਾਲ 2021 ਦੇ ਵਿੱਚ ਲਗਾਇਆ ਸੀਗਾ, ਅਗਸਤ 2021 ਦੇ ਵਿੱਚ। ਪਹਿਲਾਂ ਦੱਸਣਾ ਚਾਹੁੰਦੇ ਆ ਵੀ ਜਿਹੜੇ ਆਪਣਾ ਜਿਹੜਾ ਵਾਤਾਵਰਨ ਆ ਉਹਦੇ ਅਨੁਕੂਲ ਇੱਥੇ ਜਿਹੜੀ ਡਰੈਗਨ ਦੀ ਕਾਸ਼ਤ ਹੋ ਸਕਦੀ ਹੈ। ਇੱਥੇ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਵੀ ਜਿਹੜਾ ਇਹ ਡਰੈਗਨ ਦਾ ਫਰੂਟ ਹੈ, ਇਹਦੀ ਜਿਹੜੀ ਪਹਿਲੀ ਸਟੇਜ ਹੈਗੀ ਹੈ, ਇੱਥੇ ਇਹ ਮਤਲਬ ਇੱਦਾਂ ਦਾ ਦਿਖਾਈ ਦਿੰਦਾ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਫਰੂਟ ਗਰੋ ਕਰਕੇ ਇੱਦਾਂ ਜਿਹੜੀ ਇਹਦੀ ਲੁੱਕ ਆਉਣ ਲੱਗ ਜਾਂਦੀ ਹੈ। ਔਰ ਉਸ ਤੋਂ ਬਾਅਦ ਜਿਹੜਾ ਪਿੰਕ ਕਲਰ ਦਾ ਜਿਹੜਾ ਇਹ ਫਰੂਟ ਹੈਗਾ ਬਣਦਾ ਹੈਗਾ ਆ। ਇਹਦੀਆਂ ਜਿਹੜੀਆਂ ਹੈਗੀਆਂ ਤਿੰਨ ਵੈਰਾਈਟੀਜ਼ ਇੱਥੇ ਹੁੰਦੀਆਂ ਨੇ, ਜਿਹਦੇ ਵਿੱਚ ਆਪਣੇ ਕੋਲ ਇੱਕ ਪਹਿਲੀ ਵੈਰਾਈਟੀ ਹੈ ਜਿਹਦਾ ਉੱਪਰੋਂ ਰੈੱਡ ਕਲਰ ਹੁੰਦਾ ਆ, ਅੰਦਰੋਂ ਵਾਈਟ ਫਲੈਸ਼ਡ ਹੈ। ਔਰ ਦੂਜੀ ਹੈਗੀ ਹੈ ਰੈੱਡ ਕਲਰ ਉੱਪਰੋਂ ਅਤੇ ਅੰਦਰੋਂ ਰੈੱਡ ਫਲੈਸ਼ਡ ਹੀ ਹੈ। ਔਰ ਤੀਸਰੀ ਵੈਰਾਈਟੀ ਹੈਗੀ ਜਿਹੜੀ ਉੱਪਰੋਂ ਯੈਲੋ ਕਲਰ ਹੈ ਅਤੇ ਅੰਦਰੋਂ ਵਾਈਟ ਫਲੈਸ਼ਡ ਹੈ। ਇਹਨਾਂ ਕੋਲ ਜਿਹੜੀ ਇੱਥੇ ਅੱਜ ਵੈਰਾਈਟੀ ਦੀ ਕਾਸ਼ਤ ਕੀਤੀ ਹੋਈ ਹੈ, ਇਹ ਉੱਪਰੋਂ ਵੀ ਰੈੱਡ ਆ ਅਤੇ ਇਹਦਾ ਫਲੈਸ਼ ਹੈ ਜਿਹੜਾ ਉਹ ਵੀ ਰੈੱਡ ਹੈ। ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਡਰੈਗਨ ਫਰੂਟ ਆ, ਇੱਕ ਥੋਰ ਦੀ ਕਿਸਮ ਦੇ ਵਿੱਚੋਂ ਆ ਜਾਂਦਾ ਹੈਗਾ ਅਤੇ ਜਿਵੇਂ ਕਿ ਆਪਾਂ ਨੂੰ ਪਤਾ ਹੈ ਥੋਰ ਦੇ ਲਈ ਆਪਾਂ ਨੂੰ ਗਰਮ ਜਿਹੜਾ ਵਾਤਾਵਰਨ ਚਾਹੀਦਾ ਹੈ, ਇਸੇ ਤਰ੍ਹਾਂ ਜਿਹੜਾ ਡਰੈਗਨ ਫਰੂਟ ਆ ਇਹਦੀ ਕਾਸ਼ਤ ਦੇ ਲਈ ਆਪਾਂ ਨੂੰ ਮਤਲਬ ਆਪਣੇ ਪੰਜਾਬ ਦੇ ਅਨੁਸਾਰ ਜਿਹੜਾ 30 ਤੋਂ 35 ਡਿਗਰੀ ਜਾਂ 40 ਡਿਗਰੀ ਤੱਕ ਜਿਹੜਾ ਇਹ ਤਾਪਮਾਨ ਆ ਇਹ ਝੱਲ ਸਕਦਾ ਆ। ਉਸ ਤੋਂ ਬਾਅਦ ਇਹ ਹੈ ਕਿ ਇਹਨੂੰ ਜਿਹੜੀ ਪਾਣੀ ਦੀ ਜ਼ਰੂਰਤ ਹੈਗੀ ਆ ਬਹੁਤ ਘੱਟ ਪੈਂਦੀ ਹੈ। ਬਾਕੀ ਮਿੱਟੀ ਦੀ ਗੱਲ ਕਰੀਏ ਤਾਂ ਇਹਨੂੰ ਕੋਈ ਜਿਹੜੀ ਜ਼ਿਆਦਾ ਬਹੁਤੀ ਉਪਜਾਊ ਮਿੱਟੀ ਨਹੀਂ ਚਾਹੀਦੀ, ਇਹ ਨਾਰਮਲ ਮਿੱਟੀ ਦੇ ਵਿੱਚ ਵੀ ਹੋ ਜਾਂਦਾ ਹੈ। ਜਿਹੜਾ ਹੈਗਾ ਆ ਆਪਣਾ ਡਰੈਗਨ ਆ, ਇਹਦੀ ਕਾਸ਼ਤ ਆ ਜਿਹੜੀ ਸੀਡ ਦੇ ਨਾਲ ਵੀ ਹੋ ਜਾਂਦੀ ਹੈਗੀ ਆ ਅਤੇ ਕਟਿੰਗਸ ਦੇ ਨਾਲ ਵੀ ਹੁੰਦੀ ਹੈ। ਜਿਹੜਾ ਸੀਡ ਆ ਉਹਦੇ ਲਈ ਤਾਂ ਬਹੁਤ ਟਾਈਮ ਲੱਗ ਜਾਂਦਾ, ਇਸ ਲਈ ਮੋਸਟਲੀ ਜਿਹੜੇ ਜ਼ਿਆਦਾਤਰ ਯੂਜ਼ ਕੀਤਾ ਜਾਂਦਾ ਹੈ ਉਹ ਕਟਿੰਗਸ ਥਰੂ ਹੀ ਇਹਦੀ ਜਿਹੜੀ ਕਾਸ਼ਤ ਕੀਤੀ ਜਾਂਦੀ ਹੈ। 20 ਸੈਂਟੀਮੀਟਰ ਤੱਕ ਦੀਆਂ ਕਟਿੰਗਸ ਲੈ ਕੇ ਉਹਨਾਂ ਦੁਆਰਾ ਹੀ ਜਿਹੜੀ ਇਹਦੀ ਮਤਲਬ ਇਹਨੂੰ ਵਧਾਇਆ ਜਾ ਸਕਦਾ ਹੈਗਾ। ਇੱਕ ਬੂਟੇ ਤੋਂ ਹੀ ਅਸੀਂ ਕਿੰਨੇ ਬੂਟੇ ਜਿਹੜੇ ਤਿਆਰ ਕਰ ਸਕਦੇ ਹਾਂ। ਏਕੜ ਦੇ ਵਿੱਚ ਅਸੀਂ ਜਿਹੜਾ 2000 ਬੂਟਾ ਮਤਲਬ ਲਗਾ ਸਕਦੇ ਹਾਂ। ਜਿਹੜੀਆਂ ਇਹਦੇ ਇੱਕ ਪੋਲ ਦੇ ਉੱਤੇ ਸਿੰਗਲ ਇੱਕ ਪੋਲ ਲੱਗ ਕੇ ਉਹਦੇ ਉੱਪਰ 4 ਪਲਾਂਟਸ ਲੱਗਦੇ ਹੈਗੇ ਆ। ਚਾਰੇ ਪਲਾਂਟਸ ਆ ਜਿਹੜੇ ਉਹ ਥੱਲੇ ਜਿਹੜੀ ਮਿੱਟੀ ਪੋਲਸ ਦੇ ਨਾਲ ਸਟੈਂਡ ਕਰਨੇ ਆ, ਕਿਉਂਕਿ ਇਹਦਾ ਕਾਰਨ ਕੀ ਹੈ ਵੀ ਜਿਹੜੀ ਇਹਨੂੰ ਦਿੱਕਤ ਆਉਂਦੀ ਹੈ ਉਹ ਜ਼ਿਆਦਾ ਮਿੱਟੀ ਜਦੋਂ ਇਹਦੇ ਤਣਿਆਂ ਨਾਲ ਟੱਚ ਕਰਦੀ ਆ ਤਾਂ ਉਦੋਂ ਹੀ ਇਹਨੂੰ ਕੋਈ ਨਾ ਕੋਈ ਮਤਲਬ ਇਹਦੀ ਸੁੱਕਣ ਦੀ ਜਿਹੜੀ ਦਿੱਕਤ ਹੈਗੀ ਆ ਉਹ ਆਉਂਦੀ ਹੈਗੀ ਆ। ਹੋਰ ਇਸ ਤੋਂ ਇਲਾਵਾ ਜਿਹੜਾ ਡਰੈਗਨ ਫਰੂਟ ਆ ਉਹਨੂੰ ਕੋਈ ਵੀ ਬਿਮਾਰੀ ਜਾਂ ਕੀੜੇ ਮਕੌੜੇ ਦਾ ਹਮਲਾ ਨਹੀਂ ਹੁੰਦਾ। ਇਸ ਲਈ ਪਹਿਲਾਂ ਜਦੋਂ ਇਹਦੀ ਕੋਈ ਕਾਸ਼ਤ ਕਰਨੀ ਆ ਤਾਂ ਜਿਹੜੀਆਂ ਸਾਡੇ ਕੋਲ ਓਨੀਆਂ ਕੁ ਇੱਕ ਜਿਵੇਂ ਕਿ ਦੱਸਿਆ ਹੀ ਆ ਵੀ ਇੱਕ ਪੋਲ ਦੇ ਲਈ ਆਪਾਂ ਨੂੰ 4 ਪਲਾਂਟਸ ਇੱਕ ਪੋਲ 'ਤੇ ਲੱਗ ਜਾਂਦੇ ਹੈਗੇ ਆ। ਇਹਦੀ ਮਿਣਤੀ ਵਗੈਰਾ ਕਰਕੇ 2 ਬਾਏ 2 'ਤੇ 2 ਬਾਏ 2 ਮੀਟਰ 'ਤੇ ਆਪਾਂ ਜਿਹੜਾ ਹੈਗਾ ਇਹ ਬੂਟੇ ਦਾ ਡਿਸਟੈਂਸ ਮਤਲਬ ਪੋਲ ਟੂ ਪੋਲ ਦਾ ਜਿਹੜਾ ਫਰਕ ਰੱਖਣਾ ਹੈ, ਕਿਉਂਕਿ ਇੱਕ ਪੋਲ 'ਤੇ 4 ਬੂਟੇ ਲੱਗਣੇ ਹੈਗੇ ਆ। ਇਸ ਲਈ ਜਿਹੜਾ ਪੋਲ ਦਾ ਜਿਹੜਾ ਫਰਕ ਹੈਗਾ ਉਹੀ ਰੱਖਣਾ ਹੈਗਾ ਮੇਨ। ਬੂਟੇ ਤੋਂ ਬੂਟੇ 2 ਮੀਟਰ ਦਾ, ਉਸ ਤੋਂ ਵਧਾ ਵੀ ਸਕਦੇ ਆ ਜੇਕਰ ਤੁਸੀਂ ਕੋਈ ਵਿੱਚ ਇੰਟਰਕ੍ਰੋਪਿੰਗ ਵਗੈਰਾ ਕਰਨੀ ਚਾਹੁੰਦੇ ਆ। ਬਾਕੀ ਕਈ ਵਾਰ ਹੁੰਦਾ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਜ਼ਿਆਦਾ ਟੈਂਪਰੇਚਰ ਨਾ ਵਧੇ, ਇਸ ਲਈ ਜਿਵੇਂ ਇਹਨਾਂ ਨੇ ਖੇਤ ਵਿੱਚ ਸੁਹਾਂਜਣਾ ਲਗਾਈਆਂ ਹੋਈਆਂ ਸੀਗੀਆਂ ਤਾਂ ਕੋਈ ਆਪਾਂ ਇੱਦਾਂ ਦੀ ਇੰਟਰਕ੍ਰੋਪਿੰਗ ਵੀ ਕਰ ਸਕਦੇ ਹਾਂ ਤਾਂ ਕਿ ਉੱਥੇ ਠੰਡਾ ਇਨਵਾਇਰਮੈਂਟ, ਮਤਲਬ ਬਹੁਤ ਹੀ ਜ਼ਿਆਦਾ ਗਰਮੀ ਜਦੋਂ ਪੈਂਦੀ ਹੈਗੀ ਆ 45 ਡਿਗਰੀ ਤੱਕ ਟੈਂਪਰੇਚਰ ਜਾ ਵੜਦਾ ਹੈਗਾ ਆ, ਉਦੋਂ ਮਤਲਬ ਜਿਹੜੀ ਹੈਗੀ ਆ ਆਪਣਾ ਪਲਾਂਟ ਸਹੀ ਰਵੇ, ਵੀ ਮਤਲਬ ਇੱਕਦਮ ਉਹਦੇ ਤੇ ਸਾੜੇ ਨਾਲ ਕੋਈ ਫਰਕ ਨਾ ਪਵੇ ਉਹਦੀ ਜਿਹੜੀ ਸਟੈਮ ਹੈਗੀ। 'ਚ ਵੀ ਇੱਕ ਡਰੈਗਨ ਇੱਕ ਹੋਰ ਵੱਖਰੀ ਵਿਭਿੰਨਤਾ ਆ ਗਈ ਆ ਬਾਗਬਾਨੀ ਦੇ ਵਿੱਚ। ਤਾਂ ਮਤਲਬ ਜਿੱਥੋਂ ਤੱਕ ਸਾਡਾ ਇਹ ਜਿਹੜਾ ਇਹ ਅਸੀਂ ਮਤਲਬ ਵੇਖਿਆ ਹੈ ਇੱਥੇ ਜਿਵੇਂ ਆਪਣੇ ਏਰੀਏ ਦੇ ਵਿੱਚ ਕਾਸ਼ਤ ਹੋ ਰਹੀ ਹੈ, ਤਾਂ ਇਹ ਕਣਕ ਝੋਨਾ ਜੇਕਰ ਮਤਲਬ ਕਣਕ ਝੋਨੇ ਤੋਂ ਲਗਭਗ ਦੁੱਗਣੀ, ਪਹਿਲੇ ਤਿੰਨ, ਤੀਸਰੇ ਤੋਂ ਚੌਥੇ ਸਾਲ ਦੁੱਗਣੀ ਤੇ ਉਸ ਤੋਂ ਬਾਅਦ ਹੋ ਸਕਦਾ ਵੀ ਤਿੱਗਣੀ ਆਮਦਨ ਵੀ ਇਹਦੇ ਵਿੱਚ ਆ ਸਕਦੀ ਆ। ਸਿਸਟਮ ਲਗਾਇਆ ਹੈ ਵੀ ਇਹਦੇ ਸਟੈਮ ਨਾਲ ਪਾਣੀ ਜਾਂ ਰੇਤਾ ਉਹ ਚੀਜ਼ ਡਾਇਰੈਕਟਲੀ ਟੱਚ ਨਹੀਂ ਕਰਨੀ ਚਾਹੀਦੀ, ਸਿੱਧੀ ਟੱਚ ਨਹੀਂ ਕਰਨੀ ਚਾਹੀਦੀ। ਇਹ ਪਾਣੀ ਮਤਲਬ ਇਹਨੂੰ ਬਹੁਤ ਘੱਟ ਚਾਹੀਦਾ, ਸਿਰਫ 50 ਸੈਂਟੀਮੀਟਰ ਜਿਹੜਾ ਹੈਗਾ ਇਹਨੂੰ ਪਾਣੀ ਸਾਰੀ ਆਲ ਓਵਰ ਸਾਲ ਦੇ ਵਿੱਚ ਚਾਹੀਦਾ ਹੈਗਾ।
ਠੀਕ ਹੈ।
ਇਹਦੇ ਤੇ ਅਸਲ ਦੇ ਵਿੱਚ ਇਹਦੀ ਇੱਕ ਇਹਦੀ ਖਾਸੀਅਤ ਆ ਵੀ ਮਤਲਬ ਇਹਦੇ ਤੇ ਛੇਤੀ ਕਿਤੇ ਕੋਈ ਕੀੜੇ ਮਕੌੜੇ ਜਾਂ ਬਿਮਾਰੀ ਦਾ ਜਿਹੜਾ ਹਮਲਾ ਨਹੀਂ ਹੁੰਦਾ ਹੈਗਾ ਆ। ਬਸ ਇਹ ਆ ਵੀ ਇਹਨੂੰ ਆਪਾਂ ਜਿਵੇਂ ਡਾਇਰੈਕਟ ਸਨ ਤੋਂ ਜਦੋਂ ਆਪਣੇ ਟੈਂਪਰੇਚਰ ਜਿਹੜਾ 45 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਆ, ਉਦੋਂ ਆਪਾਂ ਇਹਨੂੰ ਡਾਇਰੈਕਟ ਸਨ ਤੋਂ ਬਚਾਉਣਾ ਹੈ, ਕਿਉਂਕਿ ਸਨ ਬਰਨਿੰਗ ਦਾ ਇਹਦੇ ਤੇ ਜਿਹੜੀ ਹੈਗੀ ਆ ਪ੍ਰੋਬਲਮ ਉਹ ਹੁੰਦੀ ਹੈਗੀ ਆ। ਇਸ ਤੋਂ ਇਲਾਵਾ ਇਹਦੇ ਤੇ ਕੋਈ ਜ਼ਿਆਦਾ ਉੱਦਾਂ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ ਗੀ।